ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਦੇਖੋ ਕਬੂਤਰ ਕਰਦਾ ਫਿਰ ਗੂੰ ਗੂੰ ਕਿ ਨਹੀਂ, ਕਰੋ ਚੈੱਕ ਮੇਰਾ ਭਰਾ ਕੁਆਲਿਟੀ। ਲਓ ਜੀ ਸੱਜਣੋ, ਕਰੋ ਚੈੱਕ ਮੇਰਾ ਵੀਰੋ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਬਾਈ ਜੀ ਕਬੂਤਰ ਕਾਹਦੇ ਸੱਜਣੋ, ਤੁਹਾਨੂੰ ਪਤਾ ਹੀ ਆ ਕਿ ਵੀਰੇ ਨਿਰੀਆਂ ਅੱਗ ਦੀਆਂ ਲਾਟਾਂ ਨੇ, ਲਾਟਾਂ ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਪਿਓਰ ਬਾਈ ਜੀ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਜੋੜੀ ਚੈੱਕ ਕਰੋ ਜੀ। ਕਬੂਤਰ ਆਪਣੇ ਦੇ ਪੈਰ ਦੇਖੋ, ਜਮਾਂ ਲਾਲ ਸੁਰਖ ਪੈਰ, ਚਿੱਟੇ ਚਿੱਟੀਆਂ ਦੇ ਕੱਦ ਕਾਠ ਚੈੱਕ ਕਰੋ ਜੀ। ਝੋਟਿਆਂ ਦਾ ਦੇਖੋ ਕਿਵੇਂ ਹਿੱਕਾਂ ਤਾਣ ਕੇ ਖੜਦੇ ਨੇ। ਠੀਕ ਹੈ ਜੀ, ਜੋੜੇ ਆਪਣੇ ਦੀ ਚੈੱਕ ਕਰ ਲਓ ਕੁਆਲਿਟੀ ਬਾਈ ਜੀ, ਆਪਣੇ ਘਰ ਦੇ ਕਬੂਤਰਾਂ ਦੇ ਵਿੱਚੋਂ ਅੱਜ ਆਪਾਂ ਤੁਹਾਡੇ ਲਈ ਜੋੜਾ ਲਾ ਦਿੱਤਾ ਆ, ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਹੱਥ ਚੈੱਕ ਕਰ ਲਓ ਮੇਰਾ ਵੀਰ, ਆਪਾਂ ਖੁਦ ਕਲਫਾਂ ਆਪਦੇ ਜਾਨਵਰਾਂ ਦੇ ਲਾਈ ਜਾਂਦੇ ਸੀਗੇ। ਠੀਕ ਹੈ ਜੀ, ਤੇ ਜਾਨਵਰ ਮੇਰਾ ਭਰਾ ਕੋਈ ਹੈ ਨਹੀਂ ਸੀ ਲਾਉਣ ਦੇ ਲਈ, ਤਾਂ ਕਰਕੇ ਮੇਰਾ ਵੀਰ ਘਰੋਂ ਜੋੜੀ ਅੱਜ ਆਪਾਂ ਲਾਉਣ ਲੱਗੇ ਹਾਂ। ਮੈਂ ਕਿਹਾ ਚਲੋ ਇੱਕ ਜੋੜੀ ਫਿਰ ਲਾ ਦਈਏ ਆਪਣੇ ਸੱਜਣਾ ਦੇ ਲਈ। ਠੀਕ ਹੈ ਜੀ, ਕਿਉਂਕਿ ਅੱਜ ਆਪਾਂ ਜੋ ਕੁਛ ਵੀ ਹੈਗੇ ਆ ਸਭ ਆਪਣੇ ਭਰਾਵਾਂ ਦੀ ਬਦੌਲਤ ਆ ਮੇਰਾ ਭਰਾ। ਚੈੱਕ ਕਰ ਲਓ ਵੀਰੇ, ਜੋੜੇ ਆਪਣੇ ਨੂੰ ਫੁੱਲ ਬਟਾ ਫੁੱਲ ਸੱਜਣੋ, ਗਰੰਟਡ ਜੋੜਾ, ਜੋੜੀ ਦੇ ਬੱਚੇ ਮੈਂ ਕਹਿੰਦਾ ਬਾਈ ਜੀ ਜਿੰਨੇ ਮਰਜ਼ੀ ਡਾਲਿਓ, ਬਾਕੀ ਤੁਸੀਂ ਸਿਆਣੇ ਹੋ। ਠੀਕ ਹੈ ਜੀ, ਤੁਹਾਨੂੰ ਵੀ ਮੇਰਾ ਭਰਾ ਅਕਲ ਸ਼ਕਲ ਵੇਖ ਕੇ ਜਾਨਵਰਾਂ ਦਾ ਕੱਦ ਕਾਠ, ਠੀਕ ਹੈ ਜੀ, ਇਹਨਾਂ ਵਿੱਚ ਕੁਆਲਿਟੀਆਂ ਦੇਖ ਕੇ ਤੁਹਾਨੂੰ ਆਪ ਹੀ ਜੱਜਮੈਂਟ ਆ ਜਾਏਗੀ, ਹਾਂ ਬਈ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ। ਬਾਕੀ ਗੁੜਕ ਦਾ ਜਾਨਵਰ ਤੁਸੀਂ ਚੈੱਕ ਕਰ ਲਿੱਤਾ ਆ। ਠੀਕ ਹੈ ਜੀ, ਲੱਗਾ ਲਗਾਇਆ ਜੋੜਾ ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਬਾਕੀ ਜਾਨਵਰ ਆਪਣੇ ਦੀ ਮੇਰਾ ਵੀਰ ਗੁੜਕ ਨਹੀਂ ਤੁਸੀਂ ਦੁਬਾਰਾ ਤੋਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਲੱਗਿਆ ਹੋਇਆ ਜੋੜਾ ਸੱਜਣੋ, ਬਿਲਕੁਲ ਤੰਦਰੁਸਤ ਕਬੂਤਰ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਤੇ ਮੇਰਾ ਭਰਾ ਤੁਸੀਂ ਯਾਰ ਕਮੈਂਟ ਕਰਕੇ ਆਪਾਂ ਨੂੰ ਲਾਜ਼ਮੀ ਦੱਸਣਾ ਆ ਕਿ ਅੱਜ ਵਾਲਾ ਵੱਡਾ ਜੋੜਾ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦਾ ਲੱਗਿਆ। ਵੀਰੇ ਕੋਸ਼ਿਸ਼ ਕਰੀਦੀ ਹੈ ਯਾਰ ਆਪਦੇ ਵੱਲੋਂ ਬਿਲਕੁਲ ਟੌਪ ਕੁਆਲਿਟੀ ਤੁਹਾਨੂੰ ਆਪਾਂ ਦਈਏ, ਠੀਕ ਹੈ, ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਠੀਕ ਹੈ ਜੀ, ਇਹੀ ਕੋਸ਼ਿਸ਼ ਰਹਿੰਦੀ ਹੈ ਤੁਹਾਡੇ ਭਰਾ ਦੀ। ਬਾਕੀ ਚਲੋ ਤੁਸੀਂ ਆਪਣਾ ਸਾਥ ਦਿਓ, ਆਪਾਂ ਤੁਹਾਡੇ ਲਈ ਇੱਕ ਤੋਂ ਇੱਕ ਜਾਨਵਰ, ਠੀਕ ਹੈ ਜੀ, ਪਿਓਰ ਬਲੱਡ ਲਾਈਨ ਦੇ ਵਿੱਚੋਂ ਬਾਈ ਜੀ, ਠੀਕ ਹੈ, ਤੇ ਬਾਈ ਜੀ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਲਿਆ ਕੇ ਦਿਆ ਕਰਾਂਗੇ। ਠੀਕ ਹੈ, ਬਸ ਤੁਸੀਂ ਆਪਣੇ ਚੈਨਲ ਨੂੰ ਅਤੇ ਆਪਦੇ ਭਰਾ ਨੂੰ, ਛੋਟੇ ਭਰਾ ਨੂੰ ਵੱਧ ਤੋਂ ਵੱਧ ਮੇਰਾ ਵੀਰ ਸਪੋਰਟ ਕਰਨੀ ਹੈ। ਠੀਕ ਹੈ ਜੀ, ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਮੇਰਾ ਵੀਰ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਆਪਣੇ ਬਣੇ ਰਹੀਓ, ਬਗੈਰ ਸਕਿੱਪ ਕਰਦਿਆਂ ਆਪਦੇ ਭਰਾ ਦੀ ਵੀਡੀਓ ਨੂੰ ਵਾਚ ਕਰਿਆ ਕਰੋ। ਠੀਕ ਹੈ ਜੀ, ਕਿਉਂਕਿ ਤੁਹਾਡੇ ਲਈ ਮੇਰਾ ਭਰਾ ਆਪਾਂ ਏਡੀ ਲੰਮੀ ਵੀਡੀਓ ਸ਼ੂਟ ਕਰੀਦੀ ਹੈ, ਵਿੱਚ ਗੱਲਾਂ ਬਾਤਾਂ ਵੀ ਕਰੀਦੀਆਂ ਨੇ ਤਾਂ ਜੋ ਆਪਣੇ ਹੋਰ ਭਰਾਵਾਂ ਦਾ ਵੀ ਜੀਅ ਲੱਗਾ ਰਵੇ। ਬਟ ਕਈ ਵੀਰ ਕਹਿੰਦੇ ਵੀਰੇ ਯਾਰ ਵੀਡੀਓ ਛੋਟੀ ਬਣਾਇਆ ਕਰੋ। ਵੀਰੇ ਯਾਰ ਆਪਾਂ ਕੱਲੀ ਕੱਲੀ ਡਿਟੇਲ ਦੱਸਦੇ ਹੁੰਦੇ ਆ ਜੋੜੇ ਦੀ, ਹਨਾ, ਤਾਂ ਜੋ ਫਿਰ ਨਾ ਮੰਨ ਕੇ ਚਲੋ ਕੋਈ ਬੰਦਾ ਸਾਨੂੰ ਕਾਲ ਕਰਦਾ ਆ, ਉਹ ਬੰਦੇ ਨੂੰ ਇੰਨੀ ਇਨਕੁਆਇਰੀ ਕਰਨ ਦੀ ਲੋੜ ਪੈਂਦੀ ਨਹੀਂ, ਉਹਨੇ ਸਾਰਾ ਕੁਝ ਵੀਡੀਓ ਵਿੱਚ ਹੀ ਸੁਣ ਲਿੱਤਾ ਹੁੰਦਾ ਆ। ਠੀਕ ਹੈ।
ਹਾਂਜੀ ਵੀ ਸੱਜਣੋ, ਆ ਚੈੱਕ ਕਰੋ ਮੇਰਾ ਭਰਾ ਬਾਈ ਜੀ, ਆਪਣੇ ਘਰ ਦੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਵੱਡਾ ਕਬੂਤਰ ਚੈੱਕ ਕਰੋ ਮੇਰਾ ਵੀਰ ਬਾਈ ਜੀ, ਕੁਆਲਿਟੀ ਪਿਓਰ ਬਾਈ ਜੀ ਹਜ਼ਾਰ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਆ, ਠੀਕ ਹੈ ਜੀ। ਕਿੰਨਾ ਪਿਓਰ ਆ ਕਿੰਨਾ ਨਹੀਂ ਸਾਨੂੰ ਪਤਾ, ਠੀਕ ਹੈ ਜੀ। ਆਪਾਂ ਕਿਸੇ ਦੇ ਅੱਗੇ, ਠੀਕ ਹੈ ਜੀ, ਕੋਈ ਮੰਨ ਕੇ ਚੱਲੋ ਸ਼ੋਅ ਆਫ ਨਹੀਂ ਕਰੀਦਾ। ਆ ਚੈੱਕ ਕਰ ਲਓ ਮੇਰਾ ਭਰਾ ਜਾਨਵਰ ਆਪਣੇ ਦੀ ਕੁਆਲਿਟੀ, ਨਾ ਮੇਰਾ ਭਰਾ ਆਪਾਂ ਕਿਸੇ ਨੂੰ ਸਫਾਈ ਦਈਦੀ ਹੈ ਜੀ। ਚੀਜ਼ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਸਾਰੇ ਬੰਦੇ ਆਪਣੇ ਸ਼ਿਕਾਰੀ ਆ, ਠੀਕ ਹੈ ਮੇਰਾ ਭਰਾ। ਜਾਨਵਰ ਦੀ ਅੱਖ ਤੋਂ ਉਹਨਾਂ ਨੇ ਜੱਜਮੈਂਟ ਕਰ ਲੈਣੀ ਕਿ ਕਬੂਤਰ ਦੇ ਵਿੱਚ ਕੀ ਗੱਲਬਾਤ ਆ ਜੀ, ਠੀਕ ਹੈ ਜੀ। ਮੱਥੇ ਕੋਲ ਨੋਕ ਹਲਕੀ ਜੀ ਕਾਲੀ ਸੱਜਣੋ। ਪਹਿਲਾਂ ਕਬੂਤਰ ਦਾ ਕੱਦ ਕਾਠ ਚੈੱਕ ਕਰ ਲਓ ਜੀ, ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬੰਦ, ਪਤਾ ਲੱਗਦਾ ਬਾਈ ਜੀ ਹੱਥ ਦੇ ਵਿੱਚ ਕੋਈ ਸਾਹਣਾ ਆਇਆ ਆ, ਠੀਕ ਹੈ ਜੀ। ਬੱਚੇ ਕਢਾ ਕੇ ਉਡਾਓਗੇ ਭਰਾ, ਬਾਕੀ ਯਾਦ ਕਰੋਗੇ। ਬਾਕੀ ਯਾਰ ਜਿਵੇਂ ਦੀ ਤੁਹਾਡੀ ਗੇਮ ਆ, ਕਿਸ ਹਿਸਾਬ ਦਾ ਤੁਹਾਡਾ ਦਾਣਾ ਪਾਣੀ ਆ, ਠੀਕ ਹੈ ਜੀ, ਉਹ ਚੀਜ਼ ਮੇਰਾ ਭਰਾ ਡਿਪੈਂਡ ਕਰਦੀ ਆ ਜੀ। ਬਾਕੀ ਤੁਸੀਂ ਇਸ ਬੰਨਿਓ ਮੇਰਾ ਵੀਰ ਜਾਨਵਰ ਆਪਣੇ ਨੂੰ ਚੈੱਕ ਕਰ ਲਓ। ਦੇਖੋ ਜੀ ਕਬੂਤਰ ਦਾ ਕੱਦ ਕਾਠ, ਸ਼ਕਲ ਅਕਲ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਕਿ ਹਾਂ ਵੀ ਇਸ ਕਬੂਤਰ ਦੇ ਵਿੱਚ ਕੀ ਗੱਲਬਾਤ ਆ, ਠੀਕ ਆ। ਸੱਜਣੋ ਆਪਣੇ ਘਰ ਦਾ ਵੱਡਾ ਕਬੂਤਰ ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਬਿਲਕੁਲ ਸੱਜਣੋ ਦੁੱਧ ਚਿੱਟੀਆਂ ਅੱਖਾਂ, ਠੀਕ ਹੈ ਜੀ। ਬਿਲਕੁਲ ਛੋਟਾ ਜਿਹਾ ਡੇਲਾ ਰੱਖਦਾ ਆਪਣੀ ਅੱਖ ਦਾ ਕਬੂਤਰ ਇਹ, ਠੀਕ ਹੈ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਆ ਜੀ, ਪਹਿਲਾਂ ਤੁਸੀਂ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਪੈਰ ਦੇ ਵਿੱਚ 24 ਨੰਬਰ ਦੀ ਮੇਰਾ ਭਰਾ ਛੱਲਾ ਇਹਦੇ ਲੱਗਿਆ ਹੋਇਆ, ਚੈੱਕ ਕਰ ਲਓ, ਠੱਲ ਪਾਈ ਹੋਈ। ਆਹ ਸੱਜਣੋ ਕਬੂਤਰ ਆਪਣੇ ਦਾ ਪੱਲਾ ਜੀ, ਚੈੱਕ ਕਰ ਲਓ ਮੇਰਾ ਭਰਾ। ਫਿਲਹਾਲ ਦੀ ਘੜੀ ਵੀਰੇ ਕੈਂਚੀ ਲੱਗਿਆ ਹੋਇਆ ਜੋੜਾ ਇਹ, ਚੈੱਕ ਕਰ ਲਓ, ਠੀਕ ਹੈ ਜੀ। ਵੀਰੇ ਕੈਂਚੀ ਆਪਾਂ ਤਾਂ ਲਾ ਦੇਣੇ ਨਾ, ਕਿਉਂਕਿ ਕਈ ਵਾਰ ਇੱਧਰ ਮੁੰਡਾ ਮੇਰਾ ਭਰਾ ਦਾਣਾ ਪਾਣੀ ਕਰਦਾ ਹੁੰਦਾ, ਫਿਰ ਯਾਰ ਕਈ ਵਾਰ ਨਾ ਵੱਡੇ ਕਬੂਤਰ ਨਿਕਲ ਨਿਕਲ ਜਾਂਦੇ ਮੇਰਾ ਵੀਰ, ਤਾਂ ਕਰਕੇ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ ਕੁਆਲਿਟੀ ਤੇ ਮੇਰਾ ਭਰਾ ਦੱਸਿਓ ਜਰੂਰ ਯਾਰ ਕਿ ਤੁਹਾਨੂੰ ਅੱਜ ਵਾਲਾ ਆਪਣੇ ਘਰ ਵਾਲਾ ਜੋੜਾ ਕਿੱਦਾਂ ਦਾ ਲੱਗਿਆ। ਮੈਂ ਕਹਿੰਦਾ ਬਾਈ ਜੀ ਜਿਹੜੇ ਵੀ ਸੱਜਣ ਦੇ ਘਰੇ ਆਹ ਜੋੜਾ ਗਿਆ ਨਾ ਬਾਈ, ਅਗਲੇ ਸਾਲ ਉਹਨੂੰ ਮੁੱਲ ਲੈਣ ਦੀ ਕਬੂਤਰ ਲੋੜ ਨਹੀਂ, ਠੀਕ ਹੈ ਜੀ। ਜੇ ਰੱਬ ਇਹਨਾਂ ਨੂੰ ਬਿਮਾਰੀ ਸ਼ਮਾਰੀ ਤੋਂ ਬਚਾ ਕੇ ਰੱਖੇ, ਠੀਕ ਹੈ ਜੀ। ਚੈੱਕ ਕਰ ਲਓ, ਬਾਕੀ ਪੈਰ ਤੁਸੀਂ ਕਬੂਤਰ ਦੇ ਚੈੱਕ ਕਰ ਲਿਆ, ਦੁਬਾਰਾ ਤੋਂ ਚੈੱਕ ਕਰ ਲਓ। ਦੇਖੋ ਜੀ ਬਿਲਕੁਲ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ ਆ। ਆਹ ਲਓ ਜੀ ਮੁਕੰਮਲ ਵਜੂਦ, ਬਾਕੀ ਅੱਗਿਓਂ ਮੇਰਾ ਭਰਾ ਫਰੰਟ ਵੀ ਚੈੱਕ ਕਰ ਲਓ ਕਬੂਤਰ ਦਾ, ਠੀਕ ਹੈ ਜੀ। ਤੇ ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਹੈ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਮੇਰਾ ਵੀਰ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਮੇਰਾ ਭਰਾ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਮੇਰਾ ਵੀਰ ਜ਼ਰੂਰ ਕਰਕੇ ਜਾਇਓ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਬਾਈ ਜੀ ਚੈੱਕ ਕਰੋ ਜੀ, ਮਾਦੀ ਆਪਣੀ ਦੀ ਕੁਆਲਿਟੀ ਬਾਈ ਜੀ, ਕੱਦ ਕਾਠ ਚੈੱਕ ਕਰੋ ਕਬੂਤਰੀ ਦਾ। ਦੇਖੋ ਜੀ ਸ਼ਕਲ ਅਕਲ ਤੇ ਬਾਈ ਜੀ ਰੰਗ ਰੂਪ ਕਿੰਨਾ ਦਿੱਤਾ ਇਹਨੂੰ ਮਹਾਰਾਜ ਨੇ, ਚੈੱਕ ਕਰੋ ਮੇਰਾ ਭਰਾ। ਬਾਈ ਜੀ ਹਿੱਕ ਚੌੜੀ ਤੇ ਪਿੱਛੋਂ ਜਮਾ ਐਨ ਬੰਦ, ਉੱਤੋਂ ਬਾਈ ਜੀ ਜਮਾ ਪੂਛ ਤਾਈਂ ਕੰਨੀਆਂ, ਠੀਕ ਹੈ ਜੀ। ਬਿਲਕੁਲ ਬਾਈ ਜੀ ਦੁੱਧ ਚਿੱਟੀਆਂ ਦੀ ਆਪਣੀ ਇਹ ਕਬੂਤਰੀ, ਚੈੱਕ ਕਰੋ ਮੇਰਾ ਭਰਾ ਅੱਖ ਦੀ ਕੁਆਲਿਟੀ, ਠੀਕ ਹੈ ਜੀ। ਮੱਥੇ ਕੋਲੋਂ ਨੋਕ ਇਹਦੀ ਹਲਕੀ ਜਿਹੀ ਕਾਲੀ ਜਿਹੋ ਜਿਹੀ ਆਪਣੇ ਕਬੂਤਰ ਦੀ ਆ। ਬਾਈ ਜੀ ਜੋੜੀ ਦੇ ਬੱਚੇ ਉਡਾਉਂਗੇ ਨਾ ਯਾਦ ਕਰੋਗੇ, ਯਾਦ ਕਿ ਭਰਾ ਦੇ ਘਰ ਦੇ ਕਬੂਤਰਾਂ ਦੇ ਵਿੱਚੋਂ ਬਾਕੀ ਕੋਈ ਚੀਜ਼ ਆਈ ਸੀਗੀ, ਠੀਕ ਹੈ ਜੀ। ਵੀਰੇ ਜਾਨਵਰ ਹੈ ਨਹੀਂ ਸੀ ਲਾਉਣ ਦੇ ਲਈ, ਤਾਂ ਕਰਕੇ ਅੱਜ ਘਰੋਂ ਜੋੜਾ ਮੇਰਾ ਭਰਾ ਲਾ ਰਿਹਾ, ਠੀਕ ਹੈ ਜੀ। ਆ ਚੈੱਕ ਕਰ ਲਓ ਮੇਰਾ ਭਰਾ, ਨਹੀਂ ਤਾਂ ਹੱਥ ਵੇਖ ਲਓ ਮੇਰਾ ਵੀਰ, ਆਪਣੇ ਵੀ ਕਲਫਾਂ ਕੁਲਫਾਂ ਲੱਗੀਆਂ, ਠੀਕ ਹੈ ਜੀ। ਜੋੜੇ ਜਿਹੜੇ ਜਿਹੜੇ ਲੱਗੇ ਹੋਏ ਨੇ ਉਸ ਹਿਸਾਬ ਨਾਲ ਇੱਕੋ ਜਿਹੀ ਨਿਸ਼ਾਨੀ ਕਰਕੇ ਆਪਾਂ ਯਾਨੀ ਕਿ ਕਲਫ ਲਾ ਦਿੰਦੇ ਹੁੰਦੇ ਮੇਰਾ ਭਰਾ, ਠੀਕ ਹੈ ਜੀ। ਫਿਰ ਬੰਦੇ ਨੂੰ ਨਾ ਪਤਾ ਰਹਿ ਜਾਂਦਾ ਹਾਂ ਵੀ ਕਿਹੜਾ ਕਬੂਤਰ ਕਿਹੜੀ ਕਬੂਤਰੀ ਦੇ ਨਾਲ ਲੱਗਾ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ ਸੱਜਣੋ, ਦੇਖੋ ਬਿਲਕੁਲ ਦੁੱਧ ਚਿੱਟੀਆਂ ਅੱਖਾਂ ਦੀ ਆਪਣੀ ਕਬੂਤਰੀ, ਟੇਪਰ ਦੇ ਵਿੱਚ ਸਿਰ ਆ ਜੀ। ਬਾਕੀ ਤੁਸੀਂ ਅੱਗਿਓਂ ਫਰੰਟ ਚੈੱਕ ਕਰ ਲਓ ਕਬੂਤਰੀ ਆਪਣੀ ਦਾ, ਤੇ ਇਸ ਬੰਨਿਓ ਮੇਰਾ ਵੀਰ ਕਰੋ ਚੈੱਕ ਜੀ, ਦੇਖੋ ਬਾਡੀ ਸਟਰਕਚਰ। ਮੈਂ ਕਹਿੰਦਾ ਭਰਾ ਭੁੱਖ ਲੱਥਦੀ ਐ ਇਹੋ ਜਿਹੇ ਕਬੂਤਰਾਂ ਨੂੰ ਵੇਖ ਕੇ, ਠੀਕ ਹੈ ਜੀ। ਬੱਚੇ ਮੇਰਾ ਭਰਾ ਜਿਹੜੇ ਮਰਜ਼ੀ ਪਿੰਡ ਛੱਡ ਦਿਓ ਜੀ, ਜਾਂਦੇ ਨਹੀਂ, ਏਡੇ ਸੁੱਚੇ ਪੈਰਾਂ ਦੇ ਮੇਰਾ ਭਰਾ ਫੁੱਲ ਗੇਮ ਪਾਣੀ ਮੰਨਦੇ ਨੇ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਛੋਟਾ ਜਿਹਾ ਨੂਰ ਤੇ ਸੱਜਣੋ ਆਹ ਆਪਣੀ ਮਾਦੀ ਦਾ ਪੱਲਾ ਜੀ, ਚੈੱਕ ਕਰ ਲਓ ਮੇਰਾ ਭਰਾ, ਕੈਂਚੀ ਲੱਗਿਆ ਹੋਇਆ ਜੋੜਾ ਇਹ, ਠੀਕ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਪੂਛ ਆ ਜੀ, ਪੂੰਝੇ ਦੀ ਕੁਆਲਿਟੀ ਚੈੱਕ ਕਰੋ ਜੀ, ਬਿਲਕੁਲ ਬੰਦ ਪੂਛ ਆ ਜੀ, ਕੋਈ ਆਪਾਂ ਕਿਤੋਂ ਫੜੀ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ। ਤੇ ਵੀਰੇ ਬੈਠ ਵਾਲੀ ਥਾਂ ਤੇ ਹਲਕੀ ਜਿਹੀ ਮਿੱਸੀ ਆ, ਚੈੱਕ ਕਰ ਲਓ, ਠੀਕ ਹੈ ਜੀ। ਜਿਵੇਂ ਸਵਾਹ ਨਹੀਂ ਬੰਦੇ ਨੇ ਰਗੜੀ ਹੁੰਦੀ, ਚੈੱਕ ਕਰ ਲਓ। ਆਹ ਵੀਰੇ ਨਸਲ ਵਾਲੇ ਕਬੂਤਰਾਂ ਦੀ ਨਿਸ਼ਾਨੀ ਹੁੰਦੀ, ਚੈੱਕ ਕਰੋ, ਜਿਵੇਂ ਬਰੀਕ ਜਿਹੇ ਪੈਰ ਆ। ਆ ਲਓ ਜੀ, ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਤੁਰਦੀ ਫਿਰਦੀ ਵਿਖਾਉਣਾ। ਬਾਕੀ ਸੱਜਣੋ ਆਪਾਂ ਵੀਡੀਓ ਲਾਈ ਸੀਗੀ ਇੱਕ ਏਜੰਟ ਵਾਲੇ ਕਬੂਤਰਾਂ ਦੀ, ਮੇਰਾ ਖਿਆਲ 10 ਕੁ ਦਿਨ ਹੋ ਗਏ ਹੋਣੇ ਆ। ਤੇ ਉਹ ਜੋੜੀ ਕਿਸੇ ਸੱਜਣ ਨੇ ਬੁੱਕ ਕਰਾ ਲਈ ਸੀਗੀ, ਭਰਾ ਆਪਣਾ ਉਹ ਮੰਨ ਕੇ ਚਲੋ ਸੰਗਰੂਰ ਤੋਂ ਸੀਗਾ ਮੇਰੇ ਹਿਸਾਬ ਨਾਲ। ਤੇ ਉਹ ਬੰਦੇ ਦਾ ਯਾਰ ਨੰਬਰ ਆਪਣੇ ਤੋਂ ਗਿਆ ਨਿਕਲ, ਮਿਸਪਲੇਸ ਹੋ ਗਿਆ ਨੰਬਰ ਉਹਦਾ, ਆਪਾਂ ਨੂੰ ਲੱਭਿਆ ਨਹੀਂ ਗਾ ਜੀ, ਕਿਉਂਕਿ ਬੰਦਾ ਉਹ ਦੇਸੀ ਸੀਗਾ, ਉਹਨੇ ਪੇਮੈਂਟ ਆਪਾਂ ਨੂੰ ਵੀ ਮੰਨ ਕੇ ਚਲੋ ਕਿਸੇ ਸ਼ਾਪ ਤੋਂ ਹੀ ਜਾ ਕੇ ਲਵਾਈ ਸੀਗੀ। ਤੇ ਜੇ ਭਰਾ ਆਪਣੀ ਵੀਡੀਓ ਵੇਖਦਾ ਹੋਵੇ ਤਾਂ ਵੀਰੇ ਜੋੜਾ ਤੁਹਾਡੇ ਆਪਣਾ ਕੋਲ ਹੀ ਬੈਠਾ ਆ, ਤੇ ਮੇਰਾ ਭਰਾ ਜਲਦ ਤੋਂ ਜਲਦ ਤੁਸੀਂ ਸਾਨੂੰ ਕੰਟੈਕਟ ਕਰ ਲਓ, ਠੀਕ ਹੈ ਜੀ। ਕਿਉਂਕਿ ਉਹ ਬੰਦੇ ਨੇ ਵੀ ਆਪਣੇ ਨਾਲ ਮੰਨ ਕੇ ਚੱਲੋ ਸੰਪਰਕ ਨਹੀਂ ਕੀਤਾ, ਕੰਟੈਕਟ ਨਹੀਂ ਕੀਤਾ। ਸੋ ਜੇ ਵੀਰ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਮੇਰਾ ਭਰਾ ਤੁਸੀਂ ਜਲਦ ਤੋਂ ਜਲਦ ਮੈਨੂੰ ਫੋਨ ਲਾ ਲਿਓ ਤੇ ਜੋੜਾ ਆਪਣਾ ਆਪਣੇ ਘਰ ਤੁਸੀਂ ਡਿਲੀਵਰ ਕਰਵਾ ਲਿਓ ਮੇਰਾ ਭਰਾ, ਠੀਕ ਹੈ ਜੀ। ਕਿਉਂਕਿ ਅੱਜ ਮੇਰਾ ਖਿਆਲ ਵੱਧ ਤੋਂ ਵੱਧ ਜਾਂ ਘੱਟ ਤੋਂ ਘੱਟ ਨਹੀਂ ਤਾਂ 10 ਕੁ ਦਿਨ ਤਾਂ ਹੋ ਹੀ ਗਏ ਹੋਣੇ ਆ ਜੋੜਾ ਆਪਣੇ ਕੋਲੇ ਬੈਠੇ ਨੂੰ। ਤੇ ਮਾਦੀ ਉਹਨੇ ਉਹਦੇ ਆਂਡੇ ਲਾਏ ਹੋਏ ਆ, ਤਾਂ ਮੇਰਾ ਭਰਾ ਤੁਸੀਂ ਆਪਦਾ ਜੋੜਾ ਜਲਦ ਮੰਗਵਾ ਲਿਓ ਵੀਰੇ, ਜੇ ਤੁਸੀਂ ਮੇਰੀ ਵੀਡੀਓ ਵੇਖ ਰਹੇ ਹੋ ਤਾਂ। ਬਾਕੀ ਸੱਜਣੋ ਆਂਡੇ ਬਚਣ ਦੀ ਆਪਣੀ 101% ਗਾਰੰਟੀ ਰਹੇਗੀ, ਠੀਕ ਹੈ ਜੀ। ਆਂਡੇ ਲਾਉਂਦੀ ਹੋਈ ਮਾਦੀ ਆ, ਆਪਣੇ ਕੋਲ ਵੀ ਆਂਡੇ ਲਾਏ ਨੇ, ਠੀਕ ਹੈ ਜੀ। ਚੈੱਕ ਕਰ ਲਓ ਤੁਸੀਂ। ਬਾਕੀ ਮੇਰਾ ਭਰਾ ਦੱਸਿਓ ਜ਼ਰੂਰ ਲਾਜ਼ਮੀ ਤੁਹਾਨੂੰ ਕਿੱਦਾਂ ਦੀ ਲੱਗੀ। ਬਾਕੀ ਤੁਹਾਨੂੰ ਮਾਦੀ ਢਾਂਗੀ ਵੀ ਲੱਗੀ ਹੋਈ ਆ, ਡਾਉਣੀ ਤੁਸੀਂ ਉਡਾ ਵੀ ਸਕਦੇ ਹੋ, ਠੀਕ ਹੈ। ਆਹ ਕਬੂਤਰੀ ਦੇ ਪੈਰ ਤੁਸੀਂ ਚੈੱਕ ਕਰ ਲਓ, ਬਾਕੀ ਵੀਡੀਓ ਵਿੱਚ ਤੁਸੀਂ ਚੈੱਕ ਕਰ ਹੀ ਲਿੱਤੇ ਨੇ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।